ਨੈਸ਼ਨਲ ਪੱਧਰ ਤੇ ਤੁਹਾਡੀ ਮੁੱਖ ਵਿਰੋਧੀ ਪਾਰਟੀ ਕਾਂਗਰਸ ਹੈ। ਕਾਂਗਰਸ ਤੁਹਾਨੂੰ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ, ਬਾਕੀ ਪਾਰਟੀਆਂ ਨੂੰ ਛੱਡ ਲਓ, ਤੁਹਾਡੀ ਟੱਕਰ 'ਚ ਹੈ?
ਕਾਂਗਰਸ ਤਾਂ ਰਾਜਾ ਵੜਿੰਗ ਜਿੰਦਾ ਰਹੇ, ਜਦੋਂ ਤੱਕ ਇਹ ਜਿੰਦਾ ਹੈ, ਕਦੇ ਕਾਂਗਰਸ ਮੁਕਾਬਲੇ 'ਚ ਆ ਹੀ ਨਹੀਂ ਸਕਦੀ। ਸ਼ੇਰ ਸਟੇਜ ਤੇ ਕੋਈ ਇਹੋ ਜਿਹੀ ਗੱਲ ਛੱਡ ਜਾਂਦਾ। ਹੁਣ ਇੱਥੇ ਕੀ ਗੱਲ ਕੀਤੀ, ਹੁਣ ਪੰਜਵੇਂ ਨੰਬਰ ਤੇ ਆ ਗਈ ਕਾਂਗਰਸ। ਜਿਹੜੇ ਲੋਕ ਨਾਲ ਜਿਹੜੇ ਚੱਲਦੇ ਹੈ ਜੀ, ਆਹ ਤਾਂ ਬਿਆਨ ਕੋਈ ਛੋਟਾ ਬਿਆਨ ਹੈ, ਕੋਈ ਮਾਮੂਲੀ ਬਿਆਨ ਹੈ?
ਇੱਕ ਬਿਆਨ ਤੋਂ ਬਾਅਦ
ਇੱਕ ਸਮਾਜ ਦੇ ਵਿੱਚ ਇੱਕ ਅੱਛੇ ਇਨਸਾਨ ਨੂੰ, ਜਿਹਨੇ ਦੇਸ਼ ਵਾਸਤੇ ਕੀਤਾ ਹੈ, ਜਿਹੜਾ ਪੜ੍ਹਿਆ ਲਿਖਿਆ ਇਨਸਾਨ ਸੀ, ਜਿਹਦੀ ਹਰੇਕ ਬੰਦਾ ਕਦਰ ਕਰਦਾ ਹੈ, ਉਹਦੇ ਵਾਸਤੇ ਕਹਿਣਾ ਵੀ ਇੱਕ ਬੂਟਾ ਸਿੰਘ ਸੀ। ਉਹ ਲੋਕ ਸਾਡੇ ਕੋਲ ਆਉਂਦੇ ਆ, ਅਸੀਂ ਲੋਕ ਸਾਡੇ ਕੋਲ ਜਿਹੜਾ ਇਹਨਾਂ ਦੇ ਨਾਲ ਚੱਲਦੇ ਸੀ, ਉਹ ਸਾਡੇ ਕੋਲ ਆ ਕੇ ਕਹਿੰਦੇ ਅਸੀਂ ਭਾਰਤੀ ਜਨਤਾ ਪਾਰਟੀ ਦਾ ਸਾਥ ਦਿਆਂਗੇ।
ਬਿਆਨ ਤੋਂ ਬਾਅਦ ਕਾਂਗਰਸ ਛੱਡ ਰਹੇ ਨੇ ਲੋਕ।
ਹਾਂਜੀ, ਕਿੰਨੇ ਲੋਕ ਛੱਡ ਕੇ ਸਾਡੇ ਦਫ਼ਤਰ। ਰਾਜਾ ਵੜਿੰਗ ਕੋਲ ਸੀਟ ਜਿਹੜੀ ਹੈ, ਉਹਦਾ ਕਿੱਡਾ ਵੱਡਾ ਉਹਦਾ ਪੰਜਾਬ ਸਟੇਟ ਦਾ, ਤੇ ਨਾਲ ਐਮਪੀ ਵੀ ਹੈ, ਨਾਲ ਪ੍ਰਧਾਨ ਵੀ ਹੈ, ਔਰ ਇਸ ਤਰ੍ਹਾਂ ਦੀ ਗੱਲ ਕਰਨਾ ਸ਼ੋਭਾ ਨਹੀਂ ਦਿੰਦਾ।
ਪੰਜਾਬ ਯੂਨੀਵਰਸਿਟੀ ਬਾਰੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਕਿਸੇ ਵੀ ਲੀਡਰ ਨੇ ਹਾਲੇ ਤੱਕ ਕੋਈ ਸਟੇਟਮੈਂਟ ਕਿਉਂ ਨਹੀਂ ਦਿੱਤੀ? ਐਡਾ ਵੱਡਾ ਰੌਲਾ, ਉਹਦੀ ਬਾਬਤ ਤੁਸੀਂ ਕੀ ਕਹਿਣਾ ਚਾਹੋਗੇ? ਕੀ ਉਹ ਕੀ
ਅਸੀਂ ਉਹਦਾ ਕੁਝ ਕੀਤਾ ਹੀ ਨਹੀਂ, ਇਹ ਬਮੰਡਰ ਹੈ।
ਜਦੋਂ ਪਾਵਰ ਹੀ ਭਾਰਤੀ ਜਨਤਾ ਪਾਰਟੀ ਕੋਲ ਹੈ, ਫਿਰ ਉਹ ਫੈਸਲਾ ਕੌਣ ਲੈ ਗਿਆ ਜੀ?
ਕਦੇ ਆ ਨਹੀਂ ਨਹੀਂ, ਕੋਈ ਇਹੋ ਜਿਹਾ ਫੈਸਲਾ ਨਹੀਂ ਹੈ ਜਿਸ ਤਰ੍ਹਾਂ ਦੀ ਇਹਨਾਂ ਨੇ ਸੋਚ ਬਣਾ ਰੱਖੀ ਹੈ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। 2027 ਦੇ ਲਈ ਸਾਰੀਆਂ ਦੀਆਂ ਸਾਰੀਆਂ ਰਾਜਨੀਤਿਕ ਧਿਰਾਂ, ਇਹ ਤੋਂ ਬਿਨਾਂ ਜਿਨ੍ਹਾਂ ਨੇ ਹਲੇ ਰਾਜਨੀਤੀ ਦੇ ਵਿੱਚ ਪੈਰ ਧਰਨਾ, ਉਹਨਾਂ ਨੇ ਵੀ ਸੋਚਣਾ ਸ਼ੁਰੂ ਕਰਤਾ ਕਿ ਕੀ 2027 ਦੇ ਵਿੱਚ ਸਾਨੂੰ ਆਪਣੀ ਕਿਸਮਤ ਅਜਮਾਉਣੀ ਚਾਹੀਦੀ ਹੈ। ਤੇ ਇਸੇ ਤਰ੍ਹਾਂ ਰਾਜਨੀਤਿਕ ਧਿਰਾਂ ਪੱਬਾਂ ਭਾਰ ਨੇ ਕਿ 2027 ਦੇ ਵਿੱਚ ਸੱਤਾ ਦਾ ਰਸਤਾ ਕਿਵੇਂ ਅਖਤਿਆਰ ਕਰਨਾ ਹੈ। ਉਹ ਤੋਂ ਪਹਿਲਾਂ ਤਰਨਤਾਰਨ ਦੀ ਜ਼ਿਮਨੀ ਚੋਣ ਹੈ। ਜ਼ਿਮਨੀ ਚੋਣ ਵਕਾਰੀ ਸੀਟ ਪਾਰਟੀਆਂ ਮੰਨ ਕੇ ਚੱਲ ਰਹੀਆਂ ਕਿ ਜੇਕਰ ਇਹ ਸੀਟ ਜਿੱਤਦੇ ਹਾਂ ਤਾਂ ਫਿਰ 2027 ਦੇ ਵਾਸਤੇ ਰਸਤਾ ਕੁਝ ਸਾਫ਼ ਹੋਣਾ ਸ਼ੁਰੂ ਹੋ ਜਾਏਗਾ। ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ। ਮੇਰੇ ਨਾਲ surjit kumar jyani ਸਾਹਿਬ ਨੇ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇਸ ਜ਼ਿਮਨੀ ਚੋਣ ਦੇ ਵਿੱਚ ਉਹਨਾਂ ਨੂੰ ਇੰਚਾਰਜ ਲਾਇਆ ਗਿਆ। ਭਾਰ ਬਹੁਤ ਹੈ ਇਹਨਾਂ ਦੇ ਮੋਢਿਆਂ ਤੇ, ਖਾਸ ਤੌਰ ਤੇ ਇਸ ਕਰਕੇ ਕਿ ਭਾਰਤੀ ਜਨਤਾ ਪਾਰਟੀ ਦੇ ਵਾਸਤੇ ਜਿੱਤ ਕਿਵੇਂ ਦਿਵਾਉਣੀ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਮੇਂ ਦੇ ਵਿੱਚ ਜਦੋਂ ਕਿਸਾਨੀ ਅੰਦੋਲਨ ਸੀ ਤਾਂ ਬਹੁਤ ਸਾਰੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ, ਪਰ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਗ੍ਰਾਫ ਆਪਣੀ VOTING ਦਾ ਜ਼ਰੂਰ ਵਧਾਇਆ। ਤਾਂ ਇੱਥੇ ਕਿਵੇਂ ਰਹੇਗਾ? ਜਿਆਣੀ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਸਤਿ ਸ੍ਰੀ ਅਕਾਲ ਜੀ।
ਕਾਫੀ ਭਾਰ ਆ ਤੁਹਾਡੇ ਮੋਢਿਆਂ ਤੇ ਇਹ ਸੀਟ ਜਿੱਤਣ ਦੇ ਵਾਸਤੇ, ਕੀ ਪਲੈਨਿੰਗ ਲੈ ਕੇ ਚੱਲ ਰਹੇ ਹੋ?
ਦੇਖੋ, ਗੱਲ ਸੁਣਿਓ, ਸਾਡੇ ਮੋਢੇ ਤੇ ਕੋਈ ਭਾਰ ਨਹੀਂ ਹੁੰਦਾ, ਇੱਕ ਜ਼ਿੰਮੇਵਾਰੀ ਹੁੰਦੀ ਹੈ ਔਰ ਟੀਮ ਵਰਕ ਕੰਮ ਕਰਦੀ ਹੈ। ਮੈਂ ਬੈਠਾ, ਦੇਖੋ, ਰਿਲੈਕਸ ਹੋ ਕੇ, ਅੱਛਾ ਹੋ ਗਿਆ, ਸਭ ਆਪਣੀ ਆਪਣੀ ਜਗ੍ਹਾ ਕੰਮ ਲੱਗੇ ਹੋਏ ਨੇ, ਡੋਰ ਟੂ ਡੋਰ ਪ੍ਰਚਾਰ ਹੋ ਰਿਹਾ ਹੈ ਔਰ ਆਪਣੀ ਗੱਲ ਰੱਖੀ ਜਾ ਰਹੀ ਹੈ, ਲੋਕਾਂ ਦੀ ਗੱਲ ਸੁਣੀ ਜਾ ਰਹੀ ਹੈ ਔਰ ਅੱਛਾ ਰਿਸਪੌਂਸ ਜਿਹੜਾ ਹੈ ਇਸ ਇਲਾਕੇ 'ਚ ਮਿਲ ਰਿਹਾ ਹੈ।
ਅੱਛਾ, ਰਿਸਪੌਂਸ ਨੂੰ ਤੁਸੀਂ ਪੈਮਾਨਾ ਕੀ ਹੈ ਨਾਪਣ ਦਾ ਕਿ ਰਿਸਪੌਂਸ ਚੰਗਾ ਮਿਲ ਰਿਹਾ? ਕਿਉਂਕਿ ਬਾਕੀ ਧਿਰਾਂ ਦੇ ਨਾਲ ਵੀ ਗੱਲ ਕਰੀਏ ਤਾਂ ਅਮੂਮਨ ਇਹੋ ਹੀ ਗੱਲ ਹੁੰਦੀ ਹੈ ਕਿ ਸਾਨੂੰ ਰਿਸਪੌਂਸ ਚੰਗਾ ਮਿਲ ਰਿਹਾ। ਜੇ ਮੈਂ ਇਹ ਸਮਝਣਾ ਚਾਹਾਂ ਕਿ ਪੈਮਾਨਾ ਕੀ ਹੈ, ਲੋਕਾਂ ਦਾ ਰਿਸਪੌਂਸ ਕਿੱਥੋਂ ਨਾਪਿਆ ਜਾਂਦਾ ਹੈ ਕਿ ਬਾਕੀ ਧਿਰਾਂ ਦੇ ਨਾਲੋਂ ਸਾਡੀ ਪੋਜੀਸ਼ਨ ਚੰਗੀ ਹੈ?
ਦੇਖੋ, ਨਾਪਿਆ ਜਾਂਦਾ, ਲੋਕ ਨਾਪਦੇ ਆ, ਲੋਕ ਸੋਚਦੇ ਆ, ਲੋਕ ਦੇਖਦੇ ਆ ਕਿਹਨੇ ਕੰਮ ਕੀਤਾ, ਕਿਹਨੇ ਨਹੀਂ ਕੀਤਾ। ਤੁਸੀਂ ਅਗਰ ਮੰਨ ਕੇ ਚੱਲੋ ਕਿ ਕਾਠ ਦੀ ਹਾਂਡੀ ਇੱਕ ਵਾਰੀ ਚੜ੍ਹਦੀ ਹੈ, ਇਹ ਝੂਠ ਬਾਰ-ਬਾਰ ਨਹੀਂ ਚੱਲਦੀ। ਠੀਕ ਹੈ ਜੀ। ਪਹਿਲੇ ਨੇ ਕਿਹਾ 1000 ਰੁਪਇਆ ਦਿਆਂਗਾ, ਫਿਰ ਕਹਿੰਦਾ 1100 ਦਿਆਂਗਾ। 1000 ਦਿੱਤਾ ਨਹੀਂ, 1100 ਅਨਾਉਂਸਮੈਂਟ ਕਰਤੀ, ਆਈ ਦੁੱਖੀ ਨਹੀਂ ਹੈਗੀ। ਕਿਸਾਨਾਂ ਵਾਸਤੇ ਕਿਹਾ ਸੀ ਕਿ ਜੇ ਅਗਰ ਕਿਸਾਨ ਦਾ ਨੁਕਸਾਨ ਹੋਏਗਾ, ਪਟਵਾਰੀ ਕਾਨੂੰਗੋ ਤਾਂ ਪਿੱਛੇ ਜਾਏਗਾ, 20,000 ਰੁਪਇਆ ਖਾਤੇ ਪਹਿਲੇ ਜਾਏਗਾ। ਸਾਡੇ ਕੋਲ ਪੈਸੇ ਬਹੁਤ ਹੈ। ਮੈਂ ਬਣੀਆ, ਮੈਂ ਜਾਣਦਾ ਕਿਵੇਂ ਪੈਸੇ ਇਕੱਠੇ ਕਰਨੇ ਆ, ਕਿਸੇ ਕੋਲ ਮੰਗਣ ਦੀ ਲੋੜ ਨਹੀਂ। ਮੈਂ ਪੰਜਾਬ ਦਾ ਕਰਜ਼ਾ ਉਤਾਰਾਂਗਾ। ਜਿਹੜਾ ਉਸ ਟਾਈਮ ਤਾਂ ਕਰਜ਼ਾ 3000 ਸੀ, ਅੱਜ 4000 ਲੱਖ ਤੇ ਖੜਾ ਕਰਤਾ। ਤੇ ਕਿਹਾ ਸੀ ਮੈਂ 20,000 ਕਰੋੜ ਰੇਤੇ ਚੋਂ ਕਮਾ ਲਾਂਗਾ, ਉੱਥੋਂ ਕਮਾ ਲਾਂਗਾ। ਜਿੱਥੇ ਕਮਾਈ ਹੋਣੀ ਸੀ, ਉਹ ਆਪਦੇ ਐਮਐਲਏਆਂ ਦੇ, ਆਪਦੇ ਬੰਦਿਆਂ ਦੇ ਢਿੱਡ 'ਚ ਵਾੜਨੀ ਸ਼ੁਰੂ ਕਰਤੀ। ਰੇਤੇ ਦੀ ਕਮਾਈ ਇਹਨਾਂ ਦੇ ਐਮਐਲਏ ਨੇ ਖਾਈ। ਔਰ ਇੱਕ ਛੋਟੀ ਜਿਹੀ ਗੱਲ ਸੀ ਕਿ ਮੰਡੀਆਂ ਦੇ ਵਿੱਚ ਇੱਕ ਕੁੱਟਲ ਦਾ ਟੈਂਡਰ ਹੁੰਦਾ ਸੀ, ਜਿਹੜੀ ਇਹ ਝੋਨੇ ਦੀ ਚਾਰ ਕੁੱਟਲ ਦੇ ਉਹਦਾ ਟੈਂਡਰ ਹੁੰਦਾ ਸੀਗਾ। ਉਹ ਟੈਂਡਰ ਹੋ ਕੇ ਸਰਕਾਰ ਨੂੰ ਮਤਲਬ ਕਰੋੜੋ ਰੁਪਇਆ ਇਕੱਠਾ ਹੁੰਦਾ ਸੀ। ਇੱਕ ਇੱਕ ਮੰਡੀ ਦਾ 50 50, 100 100 ਕਰੋੜ, 50 ਕਰੋੜ, 60, ਮੇਰੀ ਮੰਡੀ 50 ਲੱਖ ਦੇ ਵਿੱਚ ਆ, ਐਵੇਂ ਕਰਕੇ ਹੁੰਦਾ ਸੀਗਾ। ਉਹ ਵੀ ਇਹਨਾਂ ਨੇ ਕੀ ਕੀਤਾ ਕਿ ਆਪਦੇ ਬੰਦਿਆਂ ਦੇ ਢਿੱਡ ਭਰਨ ਵਾਸਤੇ ਉਹਨੂੰ ਵੀ ਠੇਕੇ ਨਹੀਂ ਕੀਤਾ। ਯਾਨੀ ਕਿ ਜੋ ਆਮਦਨ ਦਾ ਜਰੀਆ ਸੀ, ਇਹਨਾਂ ਨੇ ਆਪਦੇ ਐਮਐਲਏ, ਆਪਦੇ ਲੋਕਾਂ ਦੇ ਆਪਦਾ ਢਿੱਡ ਭਰਨ ਵਾਸਤੇ ਸੋਰਸ ਕਰ ਲਿਆ, ਯਾਨੀ ਕਿ ਪੰਜਾਬ ਦਾ ਨਹੀਂ। ਹੁਣ ਪੰਜਾਬ 'ਚ 3000 ਦਾ ਅੱਜ 4000 ਲੱਖ ਦਾ ਕਰੋੜ ਦਾ ਕਰਜ਼ਾ ਇਹਨਾਂ ਨੇ ਸਿਰ ਚੜਾਤਾ। ਔਰ ਤਨਖਾਹ ਵੀ ਜਿਹੜੇ ਆ ਇਧਰ ਉਧਰੋਂ ਕਰਕੇ ਇਹਨਾਂ ਨੂੰ ਉਹ ਵੀ ਪੂਰੀ ਜਿਹੜੀ ਨਹੀਂ ਜਾ ਰਹੀ। ਜਿੰਨੇ ਵੀ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ, ਨਾ ਕਿਸਾਨ ਨਾਲ, ਨਾ ਮਜ਼ਦੂਰ ਨਾਲ, ਨਾ ਮੇਰੀ ਮਾਤਾਵਾਂ ਭੈਣਾਂ ਨਾਲ। ਅੱਜ ਕੀ ਹੈ, ਜਿਹੜੀ ਇਹ ਕਹਿ ਰਹੇ ਸੀ ਵੀ ਤੁਹਾਨੂੰ 3 ਹਫ਼ਤੇ ਦੇ ਦਿਓ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ, ਨਸ਼ਾ ਮੁਕਤ ਕਰ ਦਿਆਂਗੇ, ਨਸ਼ਾ ਵਿਰੁੱਧ ਯੁੱਧ। ਅਸੀਂ ਮਜ਼ਾਕ, ਤੁਸੀਂ ਮੈਨੂੰ ਦੱਸੋ ਕਿ ਜਿਹੜਾ ਨਸ਼ਾ ਕਰਦਾ ਹੋਵੇ ਖੁਦ, ਮੈਂ ਖੁਦ ਅਮਲ ਖਾਂਦਾ ਵਾਂ, ਦਾਰੂ ਪੀਂਦਾ, ਮੈਂ ਦੂਸਰੇ ਨੂੰ ਕਹਿ ਸਕਦਾ ਵੀ ਤੂੰ ਛੱਡ ਦੇ? ਕਦੇ ਵਕਤ ਸੀ ਲਾਲ ਬਹਾਦਰ ਸ਼ਾਸਤਰੀ ਦਾ, ਲੋਕਾਂ ਦੀ ਸਾਫ ਛਵੀ ਸੀ ਉਹਦੀ। ਉਹਨੇ ਕਿਹਾ ਕਿ ਇੱਕ ਇੱਕ ਐਤਵਾਰ ਵਰਤ ਕਰੋ, ਅਨਾਜ ਦੀ ਕਮੀ ਸੀ, ਵਰਤ ਕੀਤਾ। ਦੇਸ਼ ਤੇ ਆਫਤ ਆਈ, ਉਹਨਾਂ ਨੇ ਮਾਤਾ ਭੈਣਾਂ ਨੂੰ ਪ੍ਰਾਰਥਨਾ ਕੀਤੀ ਕਿ ਤੁਸੀਂ ਕੁਛ ਦਾਨ ਦਿਓ। ਮੇਰੀਆਂ ਮਾਤਾਵਾਂ ਭੈਣਾਂ ਨੇ ਆਪਦੀ ਕੰਨ ਦੀਆਂ ਬਾਲੀਆਂ, ਚੂੜੀਆਂ, ਕਿਉਂ ਇਤਬਾਰ ਸੀਗਾ। ਤੁਸੀਂ ਜੋ ਲੀਡਰ ਆਪ ਨਸ਼ਾ ਕਰਦਾ ਹੋਵੇ ਤਾਂ ਉਹ ਗੱਲ ਨਸ਼ੇ ਦੀ ਕਰੇ, ਛੁਡਾਉਣ ਦੀ ਕੋਈ ਛੁੱਟ ਸਕਦਾ ਹੈ? ਔਰ ਇਹਨਾਂ ਨੇ 3 ਹਫ਼ਤੇ ਦੇ ਕਿਹਾ ਸੀ, ਔਰ ਅੱਜ ਇਹਨਾਂ ਦੇ ਤਾਂ ਮਤਲਬ ਹੈ 4 ਸਾਲ ਤੋਂ ਹੋ ਹੀ ਗਿਆ ਤੇ ਨਸ਼ਾ ਤਾਂ 4 ਗੁਣਾ ਵੱਧ ਗਿਆ। ਕਿੰਨੇ ਨੌਜਵਾਨ ਬੱਚੇ ਜਿਹੜੇ ਹੈ ਨਸ਼ੇ ਦੀ ਚਪੇਟ ਦੇ ਵਿੱਚ ਆ ਕੇ ਆਪਦੀ ਜ਼ਿੰਦਗੀ ਗਵਾ ਬੈਠੇ। ਤਾਂ ਇਸ ਕਰਕੇ ਕੀ ਹੈ ਕਿ ਇਹਨਾਂ ਨੇ ਜੋ ਵੀ ਗੱਲਾਂ ਕਹੀਆਂ, ਸਟੇਜ ਤੇ ਨਹੀਂ ਕਹੀਆਂ, ਰਿਟਨ ਤੇ ਕੇਜਰੀ ਸਾਹਿਬ ਦੀ ਗਰੰਟੀ ਨਾਲ, ਗਰੰਟੀ ਪੱਤਰ ਨਾਲ ਸਾਈਨ ਕਰਾਏ, ਨੌਕਰੀ ਦੇ ਵਿੱਚ ਵੀ, ਇਹਦੇ ਵਿੱਚ ਵੀ। ਹੁਣ ਲੋਕ ਉਹ ਗਰੰਟੀ ਦੇਖਦੇ ਆ ਇਹਨਾਂ ਦੀ ਤੇ ਇਹਨਾਂ ਨੂੰ ਮਤਲਬ ਇਹਨਾਂ ਤੋਂ ਨਫ਼ਰਤ ਕਰਦੇ ਆ।
ਤਾਂ ਆਮ ਆਦਮੀ ਪਾਰਟੀ ਨੂੰ ਤਾਂ ਲੋਕ ਹੁਣ ਮੂੰਹ ਨਹੀਂ ਲਾਉਂਦੇ, ਲੋਕਾਂ ਨੂੰ ਨਫ਼ਰਤ ਹੋ ਗਈ, ਲੋਕਾਂ ਨੇ ਅਜਮਾ ਲਿਆ, ਪਰਤਾ ਲਿਆ ਸਾਰਿਆਂ ਨੂੰ। ਹੁਣ ਲੋਕ ਦੇਖਦੇ ਆ ਕਿ ਜਿਹੜੀ ਅੱਜ ਪੰਜਾਬ ਦੇ ਵਿੱਚ ਇੱਕ ਗੁੰਡਾਗਰਦੀ ਵਧੀ ਹੋਈ ਹੈ, ਗੈਂਗਸਟਰਵਾਦ ਵਧਿਆ ਹੋਇਆ ਹੈ।
ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦੇ ਕਿ ਅਸੀਂ ਗੈਂਗਸਟਰ ਖਤਮ ਕਰ ਦਿਆਂਗੇ। ਕੇਜਰੀਵਾਲ ਕਹਿੰਦੇ ਕਿ ਇੱਕ ਹਫਤੇ 'ਚ ਗੈਂਗਸਟਰ ਜਿਹੜੇ ਆ ਉਹ ਪੰਜਾਬ ਛੱਡ ਕੇ ਚਲੇ ਜਾਣ, ਨਹੀਂ ਤਾਂ ਬੁਰਾ ਹੋਊਗਾ।
ਕਦੋਂ ਹੋਊਗਾ ਬੁਰਾ?
ਗੈਂਗਸਟਰਵਾਦ ਤਾਂ ਕਹਿੰਦੇ ਖਤਮ ਕਰਾਂਗੇ।
ਕਦੋਂ ਹੋਵੇਗਾ ਬੁਰਾ?
ਤੁਸੀਂ ਕੀ ਕਹਿ ਰਹੇ ਹੋ? ਤੁਹਾਡੀ ਪਾਰਟੀ ਕੀ ਕਰੂਗੀ?
ਵੀ ਤੁਸੀਂ ਜਦੋਂ ਤੁਹਾਨੂੰ 4 ਸਾਲ ਹੋ ਗਏ ਕੁਝ ਨਹੀਂ ਕਰ ਸਕੇ ਤੁਸੀਂ, ਹੁਣ ਤੁਸੀਂ ਸਾਲ ਵੋਟਾਂ ਦੇ ਵਾਸਤੇ ਕਰਦੇ ਹੋ। ਹੁਣ ਵੋਟਾਂ ਦੇ ਵਾਸਤੇ ਤੁਸੀਂ ਇੱਕ ਅੱਧੀ ਕਿਸ਼ਤ ਇੱਧਰ ਉੱਧਰੋਂ ਲੈ ਕੇ ਮਾਤਾ ਭੈਣਾਂ ਨੂੰ ਪਾ ਦਿਓਗੇ, ਕੀ ਮਤਲਬ ਹੋਇਆ? ਇੱਕ ਮਾਤਾ ਭੈਣਾਂ ਦਾ 40-40 ਹਜ਼ਾਰ ਰੁਪਇਆ ਬਣਦਾ ਹੈ, ਮਤਲਬ ਅੱਜ ਜੋੜੋ ਤਾਂ ਕਿੱਥੇ ਰੁਪਈਆ? ਮਤਲਬ ਕਿ ਲੋਕ ਹੁਣ ਸਮਝੇ, ਕਾਠ ਦੀ ਹਾਂਡੀ ਇੱਕ ਵਾਰੀ ਚੜ੍ਹਦੀ ਹੈ, ਦੁਬਾਰਾ ਨਹੀਂ ਚੜ੍ਹਦੀ। ਇਹਨਾਂ ਦੀ ਝੂਠ ਦੀ ਪੋਲ ਲੋਕਾਂ ਨੇ ਖੋਲ੍ਹੀ, ਲੋਕਾਂ ਨੂੰ ਨਫ਼ਰਤ ਹੋ ਗਈ ਇਹਨਾਂ ਤੋਂ, ਵੋਟ ਨਹੀਂ ਪਾਉਂਦੇ ਲੋਕ ਇਹਨਾਂ ਨੂੰ।
ਅੱਛਾ, ਤੁਹਾਡੇ ਸਾਹਮਣੇ ਹੋਰ ਵੀ ਬਹੁਤ ਸਾਰੀਆਂ ਪਾਰਟੀਆਂ ਹੈਗੀਆਂ। ਮੈਂ ਖਾਸ ਤੌਰ ਤੇ ਜੇਕਰ ਭਾਰਤੀ ਜਨਤਾ ਪਾਰਟੀ ਦੀ ਗੱਲ ਕਰਾਂ ਤਾਂ ਭਾਰਤੀ ਜਨਤਾ ਪਾਰਟੀ ਨੂੰ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਵਾਸਤੇ ਹੋਰ ਵੀ ਟੇਢੀ ਖੀਰ ਹੋਊਗੀ? ਕਿਉਂਕਿ ਬਾਕੀ ਪਾਰਟੀਆਂ ਇਹ ਦਾਅਵੇ ਕਰਦੇ ਕਿ ਅਸੀਂ ਤਾਂ ਜਿੱਤ ਗਏ, ਦੂਜੇ ਪਾਸੇ ਪੰਥਕ ਸੀਟ ਕਹਿ ਕੇ ਉਧਰ ਸੰਦੀਪ ਸਿੰਘ ਸੰਨੀ ਹੋਰਾਂ ਦੇ ਜਿਹੜੇ ਭਰਾਤਾ ਹੈਗੇ ਆ ਉਹ ਵੀ ਇੱਥੇ ਚੋਣ ਲੜ ਰਹੇ ਆ। ਔਰ ਭਾਰਤੀ ਜਨਤਾ ਪਾਰਟੀ ਵਾਸਤੇ ਟੇਢੀ ਖੀਰ ਮੈਂ ਇਸ ਕਰਕੇ ਕਿਹਾ ਕਿ ਜਿਸ ਸੀਟ ਨੂੰ ਪੰਥਕ ਕਹਿ ਕੇ ਪ੍ਰਚਾਰਿਆ ਗਿਆ ਜਾਂ ਪ੍ਰਚਾਰਿਆ ਜਾ ਰਿਹਾ ਜਾਂ ਮੰਨਿਆ ਜਾ ਰਿਹਾ ਹੈ, ਉੱਥੇ ਭਾਰਤੀ ਜਨਤਾ ਪਾਰਟੀ ਨੂੰ ਇਹ ਕਿਹਾ ਜਾਂਦਾ ਹੈ ਕਿ ਇਹ ਹਮੇਸ਼ਾ ਹੀ ਸਿੱਖਾਂ ਦੀ ਵਿਰੋਧੀ ਪਾਰਟੀ ਰਹੀ ਹੈ। ਫਿਰ ਇਹ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਜਿਹੜਾ ਗੈਪ ਹੈ ਬਹੁਤ ਜ਼ਿਆਦਾ ਵੱਡਾ ਹੈ? ਲੋਕਾਂ ਨੂੰ ਕਿਵੇਂ ਕਨਵਿੰਸ ਕਰੋਗੇ ਇਸ ਵਾਰ?
ਦੇਖੋ, ਲੋਕੀ ਕਹਿੰਦੇ ਨੇ ਮੋਦੀ ਸਾਹਿਬ ਦੇ ਕੰਮ ਕੀਤੇ, ਕੋਰੀਡੋਰ ਕਦੋਂ ਤੇ ਆਪਣੀ ਆਸ ਸੀ, ਕੋਰੀਡੋਰ ਬਣਾ ਕੇ ਬਾਬਾ ਨਾਨਕ ਦੇ ਦਰਸ਼ਨ ਦੀ ਗੱਲ ਕਰੋ, ਉਹ ਜਿਹੜੇ ਬਲੈਕ ਲਿਸਟ ਸਿੱਖਾਂ ਦੀ ਉਹਨੂੰ ਕਿਵੇਂ ਕੀਤਾ, ਇਹ ਸਾਰੇ ਕੰਮਾਂ ਨੂੰ ਦੇਖਣਾ ਪੈਂਦਾ ਨਾ ਜੀ। ਅੱਜ ਮੋਦੀ ਸਾਹਿਬ ਕੀ ਕਰ ਰਹੇ ਨੇ, ਮੋਦੀ ਸਾਹਿਬ ਦੇ ਪ੍ਰਤੀ, ਪੰਜਾਬ ਦੇ ਪ੍ਰਤੀ, ਸਿੱਖਾਂ ਦੇ ਪ੍ਰਤੀ ਜੋ ਪਿਆਰ ਹੈ ਨਾ, ਕਿਸੇ ਦੇ ਵਿੱਚ ਵੀ ਨਹੀਂ ਹੈ। ਜੋ ਵਾਅਦੇ ਕੀਤੇ ਪੂਰੇ ਕੀਤੇ ਹੈ। ਸਿੱਖਾਂ ਵਾਸਤੇ ਕੀ ਨਹੀਂ ਕੀਤਾ ਮੈਨੂੰ ਦੱਸੋ। ਅੱਜ ਲੋਕਾਂ ਨੂੰ ਇਸ ਚੀਜ਼ ਦੀ ਸਮਝ ਆ ਗਈ ਹੈ ਕਿ ਅਗਰ ਕੋਈ ਹਿਤੈਸ਼ੀ ਪੰਜਾਬ ਦਾ ਹੈ, ਅਗਰ ਹਿਤੈਸ਼ੀ ਕੋਈ ਸਿੱਖਾਂ ਦਾ ਹੈ ਤਾਂ ਮੋਦੀ ਹੈਗਾ। ਔਰ ਜਿਹੜੀ ਸਜ਼ਾ ਕਿੰਨੇ, ਜਿਹੜੀ 84 ਦੇ ਦੰਗਿਆਂ ਦੇ ਵਿੱਚ ਕਾਂਗਰਸ ਦੇ ਟਾਈਮ ਦੇ ਉਹ ਰਾਜ ਕਰਦੇ ਸਜ਼ਾ ਜਿਹੜੇ,
ਤੁਹਾਨੂੰ ਲੱਗਦਾ ਤੁਹਾਡੇ ਜਿਹੜੇ ਤਰਕ ਨੇ, ਕਿਉਂਕਿ ਅੱਜ ਤੋਂ ਨਹੀਂ ਇਹ ਸਾਰੇ ਲੀਡਰ ਇਹ ਤਰਕ ਦਿੰਦੇ ਆ, ਠੀਕ ਹੈ ਇਹ ਚੀਜ਼ਾਂ ਹੋਈਆਂ, ਪਰ ਤੁਹਾਨੂੰ ਲੱਗਦਾ ਕਿ ਲੋਕਾਂ ਤੱਕ ਇਹ ਗੱਲ ਪਹੁੰਚ ਰਹੀ ਹੈ, ਲੋਕਾਂ 'ਚ ਅਮਲ ਹੋ ਰਿਹਾ ਇਸ ਗੱਲ ਦਾ?
ਦੇਖੋ ਲੋਕਾਂ ਦੇ ਹੁਣ ਤੁਹਾਨੂੰ ਦੇਖੋ ਇਮਤਿਹਾਨ ਕੀ ਹੁੰਦਾ, ਬੱਚੇ ਦਾ ਪੇਪਰ ਜਦੋਂ ਆਉਂਦਾ ਉਦੋਂ ਪਤਾ ਲੱਗਦਾ 90% ਲੈਂਦਾ ਹੈ। ਹੁਣ ਤਾਂ 14 ਤਾਰੀਖ ਨੂੰ ਪਤਾ ਲੱਗ ਜੂਗਾ ਜਦੋਂ ਰਿਜ਼ਲਟ ਆਊਗਾ। ਅੱਜ ਲੋਕ ਅਣਜਾਣ ਕੁਛ ਨਹੀਂ ਹੈ, ਲੋਕਾਂ ਕੋਲ ਸਾਧਨ ਹੈ। ਪਹਿਲੇ ਕਦੇ ਵਕਤ ਹੁੰਦਾ ਝੂਠ ਮਾਰੀ ਚੱਲ ਜਾਂਦੀ ਸੀ, ਅੱਜ ਹਰੇਕ ਕੋਲ ਹੱਥ 'ਤੇ ਮੋਬਾਇਲ ਹੈ, ਟੈਲੀਵਿਜ਼ਨ ਘਰੇ ਲੱਗੇ ਹੈ। ਕੋਈ ਚੀਜ਼ ਕਿੱਥੇ ਮਾੜੀ ਜਿਹੀ ਗੱਲ ਬਿਆਨ ਅੱਜ ਦਿੱਲੀ ਹੁੰਦਾ ਨਾ, ਦਿੱਲੀ ਤੋਂ ਸਟੇਜ ਤੋਂ ਉਤਰਦਾ ਨਹੀਂ ਕੋਈ ਬੰਦਾ, ਉਸ ਤੋਂ ਪਹਿਲਾਂ ਇਹਦੇ ਵਿੱਚ ਆ ਜਾਂਦੀ ਹੈ। ਕਿੱਥੇ ਕੋਈ ਗੱਲ ਵਾਰਦਾਤ ਹੁੰਦੀ ਹੈ, ਵਾਰਦਾਤ ਵਾਲਾ ਗਲੀ ਨਹੀਂ ਟੱਪਦਾ, ਉਸ ਤੋਂ ਪਹਿਲਾਂ ਇਹਦੇ ਤੇ ਆ ਜਾਂਦੀ ਹੈ। ਅੱਜ ਕਿਸੇ ਤੋਂ ਕੋਈ ਜਾਣੂ ਨਹੀਂ, ਸਭ ਨੂੰ ਪਤਾ ਹੈ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਸਾਰੇ ਲੋਕ ਸਮਝਦਾਰ ਹੋ ਗਏ ਨੇ, ਲੋਕਾਂ ਨੇ ਮਨ ਬਣਾ ਲਿਆ ਇਹ ਗੁੰਡਾਗਰਦੀ ਤੋਂ, ਨਸ਼ੇ ਤੋਂ ਪੰਜਾਬ ਨੂੰ ਬਚਾਉਣਾ ਹੈ, ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਆਉਣਾ ਹੈ। ਉਦਾਹਰਨ ਤੌਰ ਤੇ ਲੋਕ ਕਹਿੰਦੇ ਯੂਪੀ, ਯੂਪੀ ਦੇਖੋ, ਅੱਜ ਕਿੰਨਾ ਉੱਥੇ ਬਦਮਾਸ਼ੀ ਹੁੰਦੀ ਸੀ, ਅੱਜ ਇੱਕ ਵੀ ਬਦਮਾਸ਼ੀ ਉੱਥੇ ਨਹੀਂ ਹੋ ਰਹੀ। ਮਾਤਾਵਾਂ ਭੈਣਾਂ ਰਾਤ ਨੂੰ 12 ਵਜੇ ਅਗਰ ਕਿੱਲੋ ਸੋਨਾ ਪਾ ਕੇ ਚਲੀ ਜਾਵੇ, ਕਿਸੇ ਸਾਲੇ ਦੀ ਹਿੰਮਤ ਨਹੀਂ ਉਹਨਾਂ ਵਿੱਚ ਤਾਕ ਵੀ ਜਾਵੇ। ਔਰ ਇੱਥੇ ਕੀ ਹੈ ਕਿ ਮਾਤਾ ਭੈਣਾਂ ਅੱਜ ਨਕਲੀ ਪਾਣ ਲੱਗੀ ਬਾਲੀ, ਲੋਕਾਂ ਦੀ ਜੇਬ ਕਿੱਥੇ ਲੁੱਟਿਆ ਜਾਵੇ, ਕਿੱਥੇ ਕੁੱਟਿਆ ਜਾਵੇ, ਕੋਈ ਪਤਾ ਨਹੀਂ, ਕੋਈ ਸੇਫ ਨਹੀਂ ਹੈ। ਕਿੰਨੀ ਕਿਸ ਤਰ੍ਹਾਂ ਦੀ ਵਾਰਦਾਤ ਪੰਜਾਬ 'ਚ, ਕੋਈ ਸੇਫ ਨਹੀਂ ਹੈ ਕਿਸੇ ਤਰ੍ਹਾਂ ਦਾ।
ਅੱਛਾ, ਸ਼੍ਰੋਮਣੀ ਅਕਾਲੀ ਦਲ ਬਾਰੇ ਪਹਿਲੀ ਵਾਰ ਇੱਕ ਪ੍ਰਚਾਰ ਹੋਇਆ ਕਿ 2015 ਤੋਂ ਬਾਅਦ ਪਹਿਲੀ ਵਾਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਕਿਤੇ ਨਾ ਕਿਤੇ ਸਟਰੋਂਗ ਨਜ਼ਰ ਆਉਂਦਾ ਹੈ, ਔਰ ਇਹ ਆਮ ਤੌਰ ਤੇ ਹੀ ਰਾਜਨੀਤਿਕ ਖੇਮਿਆਂ ਦੇ ਵਿੱਚ ਇਹ ਗੱਲ ਚੱਲ ਰਹੀ ਹੈ। ਤੁਹਾਡੀ ਪੁਰਾਣੀ ਭਾਈਵਾਲ ਪਾਰਟੀ ਹੈ, ਤੁਸੀਂ ਇਸ ਸਾਰੇ ਨੂੰ ਕਿਵੇਂ ਦੇਖਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਉਸ ਹਾਲਤ ਦੇ ਵਿੱਚ ਹੈ ਕਿ ਜਿੱਤ ਵੀ ਸਕਦੀ ਹੈ, ਪਛਾੜ ਸਕਦੀ ਹੈ ਸਭ ਨੂੰ?
ਦੇਖੋ, ਗੱਲ ਸੁਣੋ, ਸ਼੍ਰੋਮਣੀ ਅਕਾਲੀ ਦਲ ਬਾਦਲ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਦੀ ਸੋਚ, ਉਹਦੇ ਕੀਤੇ ਹੋਏ ਕੰਮ। ਅੱਜ ਉਸ ਅਕਾਲੀ ਦਲ 'ਚ ਨਾ ਤਾਂ ਸੋਚ ਹੈ, ਨਾ ਕੰਮ ਕਰਨ ਦੀ ਕਪੈਸਿਟੀ ਹੈ। ਇਹ ਤੁਸੀਂ ਦੇਖਦੇ ਹੋ, ਲੋਕ ਇਸ ਚੀਜ਼ ਨੂੰ ਸਮਝ ਗਏ। ਉਹ ਅਕਾਲੀ ਦਲ ਨਹੀਂ ਰਿਹਾ ਜਿਹੜਾ ਬਾਦਲ ਸਾਹਿਬ ਦੇ ਟਾਈਮ ਤੇ ਸੀਗਾ। ਔਰ ਸੁਖਬੀਰ ਜੀ ਦੇ ਜੋ ਫੈਸਲੇ ਲਏ, ਉਹ ਲੋਕਾਂ ਦੀ ਸਾਰੀ ਨਜ਼ਰ 'ਚ ਹੈਗੀ। ਕਿਸ ਤਰ੍ਹਾਂ ਦੇ ਫੈਸਲੇ ਇਹਨਾਂ ਦੇ ਹੋਏ ਔਰ ਪੰਜਾਬ ਦਾ ਕੀ ਇਹਨਾਂ ਨੁਕਸਾਨ ਹੋਇਆ ਹੈ, ਲੋਕ ਸਭ ਜਾਣਦੇ ਨੇ ਔਰ ਲੋਕ ਬੋਲਦੇ ਨਹੀਂ। ਪ੍ਰਜਾਤੰਤਰ ਦੇ ਦੇਸ਼ ਦੇ ਵਿੱਚ ਸਭ ਤੋਂ ਵੱਡੀ ਤਾਕਤ ਹੈ ਵੋਟ। ਵੋਟ ਤੋਂ ਬਦਲਾ ਜਦੋਂ ਲੈਂਦੇ ਆ ਨਾ, ਫਿਰ ਬੰਦਾ ਫਿਰ ਵਾਂਗਰਦਾ ਨਹੀਂ ਹੈ। ਤਾਂ ਇਸ ਕਰਕੇ 11 ਤਾਰੀਖ ਨੂੰ ਲੋਕ ਦੱਸ ਦੇਣਗੇ ਕਿਹਨੇ ਕੰਮ ਕੀਤਾ, ਕਿਹਨੇ ਨਹੀਂ ਕੀਤਾ। ਅੱਜ ਇਸ ਇਲਾਕੇ ਦੇ ਵਿੱਚ ਇੱਕ ਲੋਕਾਂ ਦੀ ਭਾਵਨਾ ਬਣ ਗਈ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਆਉਣਾ ਹੈ, ਅਸੀਂ ਸੁੱਖ ਦਾ ਸਾਹ ਲੈਣਾ ਹੈ। ਇਹ ਲੋਕਾਂ ਦੀ ਸਮਝ ਆ ਗਈ।
ਨੈਸ਼ਨਲ ਪੱਧਰ ਤੇ ਤੁਹਾਡੀ ਮੁੱਖ ਵਿਰੋਧੀ ਪਾਰਟੀ ਕਾਂਗਰਸ, ਕਾਂਗਰਸ ਤੁਹਾਨੂੰ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ, ਬਾਕੀ ਪਾਰਟੀਆਂ ਨੂੰ ਛੱਡ ਲਓ, ਤੁਹਾਡੀ ਟੱਕਰ 'ਚ ਹੈ?
ਕਾਂਗਰਸ ਤਾਂ ਰਾਜਾ ਵੜਿੰਗ ਜਿੰਦਾ ਰਵੇ, ਜਦੋਂ ਤੱਕ ਇਹ ਜਿੰਦਾ ਹੈ, ਕਦੇ ਕਾਂਗਰਸ ਮੁਕਾਬਲੇ 'ਚ ਆ ਹੀ ਨਹੀਂ ਸਕਦੀ। ਸ਼ੇਰ ਸਟੇਜ ਤੇ ਕੋਈ ਇਹੋ ਜਿਹੀ ਗੱਲ ਛੱਡ ਜਾਂਦਾ। ਹੁਣ ਇੱਥੇ ਕੀ ਗੱਲ ਕੀਤੀ, ਹੁਣ ਪੰਜਵੇਂ ਨੰਬਰ ਤੇ ਆ ਗਈ ਕਾਂਗਰਸ। ਲਓ, ਜਿਹੜੇ ਲੋਕ ਨਾਲ ਜਿਹੜੇ ਚੱਲਦੇ ਹੈ ਜੀ, ਆਹ ਤਾਂ ਬਿਆਨ ਕੋਈ ਛੋਟਾ ਬਿਆਨ ਹੈ, ਕੋਈ ਮਾਮੂਲੀ ਬਿਆਨ ਹੈ?
ਇੱਕ ਬਿਆਨ ਤੋਂ ਬਾਅਦ।
ਇੱਕ ਸਮਾਜ ਦੇ ਵਿੱਚ ਇੱਕ ਅੱਛੇ ਇਨਸਾਨ ਨੂੰ, ਜਿਹਨੇ ਦੇਸ਼ ਵਾਸਤੇ ਕੀਤਾ ਹੈ, ਜਿਹੜਾ ਪੜ੍ਹਿਆ ਲਿਖਿਆ ਇਨਸਾਨ ਸੀ, ਜਿਹਦੀ ਹਰੇਕ ਬੰਦਾ ਕਦਰ ਕਰਦਾ ਹੈ, ਉਹਦੇ ਵਾਸਤੇ ਕਹਿਣਾ ਵੀ ਇੱਕ ਬੂਟਾ ਸਿੰਘ ਸੀ, ਕੋਈ ਗੱਲ ਥੋੜ੍ਹੀ ਯਾਰ, ਮਾੜੀ ਗੱਲ ਹੈ। ਲੋਕਾਂ ਦੇ ਬੜੀ ਇਸ ਚੀਜ਼ ਦਾ ਠੇਸ ਲੱਗੀ ਹੈ ਔਰ ਲੋਕ ਸਾਡੇ ਕੋਲ ਆਉਂਦੇ ਆ। ਅਸੀਂ ਲੋਕ ਸਾਡੇ ਕੋਲ ਜਿਹੜਾ ਇਹਨਾਂ ਦੇ ਨਾਲ ਚੱਲਦੇ ਸੀ, ਉਹ ਸਾਡੇ ਕੋਲ ਆ ਕੇ ਕਹਿੰਦੇ ਅਸੀਂ ਭਾਰਤੀ ਜਨਤਾ ਪਾਰਟੀ ਦਾ ਸਾਥ ਦਿਆਂਗੇ।
ਇਸ ਬਿਆਨ ਤੋਂ ਬਾਅਦ ਕਾਂਗਰਸ ਛੱਡ ਰਹੇ ਨੇ ਲੋਕ?
ਹਾਂਜੀ, ਕਿੰਨੇ ਲੋਕ ਛੱਡ ਕੇ ਸਾਡੇ ਦਫ਼ਤਰ।
ਇਹ ਪੋਲੀਟੀਕਲ ਬਿਆਨ ਆ ਜਾਂ ਮਤਲਬ?
ਮੈਂ ਕਿਹਾ ਉਹ ਤਾਂ ਦੇਖੋ ਮੀਡੀਆ ਦੇ ਸਾਹਮਣੇ ਆ ਜੂ ਗੱਲ। ਜੇ ਲੋਕ ਸਾਡੇ ਨਾਲ ਆ ਰਹੇ, ਚੱਲ ਰਹੇ ਨੇ ਲੋਕ, ਕਿੰਨੇ ਲੋਕ ਆ ਗਏ। ਲੋਕਾਂ ਨੂੰ ਬੜੀ ਅੱਛੀ ਦਾ ਵੀ ਕੋਈ ਥੋੜੇ ਇੱਕ ਕੋਈ ਰਾਜਾ ਵੜਿੰਗ ਕੋਲ ਸੀਟ ਜਿਹੜੀ ਹੈ, ਉਹਦਾ ਕਿੱਡਾ ਵੱਡਾ ਉਹਦਾ ਪੰਜਾਬ ਸਟੇਟ ਦਾ, ਤੇ ਨਾਲ ਐਮਪੀ ਵੀ ਹੈ, ਨਾਲ ਪ੍ਰਧਾਨ ਵੀ ਹੈ, ਔਰ ਇਸ ਤਰ੍ਹਾਂ ਦੀ ਗੱਲ ਕਰਨਾ ਸ਼ੋਭਾ ਨਹੀਂ ਦਿੰਦਾ।
ਅੱਛਾ ਜਿਆਣੀ ਸਾਹਿਬ, ਵੈਸੇ ਤਾਂ ਆਖਰੀ ਸਵਾਲਾਂ ਵੱਲ ਆ, ਪਰ ਬਹੁਤ ਇੰਪੋਰਟੈਂਟ ਹੈ ਕਿ Punjab ਯੂਨੀਵਰਸਿਟੀ ਬਾਰੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਕਿਸੇ ਵੀ ਲੀਡਰ ਨੇ ਹਾਲੇ ਤੱਕ ਕੋਈ ਸਟੇਟਮੈਂਟ ਕਿਉਂ ਨਹੀਂ ਦਿੱਤੀ? ਐਡਾ ਵੱਡਾ ਰੌਲਾ, ਇਲਜ਼ਾਮ ਸਿੱਧਾ ਭਾਰਤੀ ਜਨਤਾ ਪਾਰਟੀ ਤੇ ਸੈਂਟਰ ਗਵਰਨਮੈਂਟ ਤੇ ਕਿ ਇੱਕ ਐਸਾ ਉੱਪਰ ਜਾਲ ਬਣਾਇਆ ਜਾ ਰਿਹਾ ਹੈ ਕਿ ਬਾਕੀ ਕੋਈ ਬੋਲ ਹੀ ਨਾ ਸਕੇ, ਜੋ ਅਸੀਂ ਫੈਸਲਾ, ਤਮਾਮ ਚੀਜ਼ਾਂ ਤੁਹਾਡੇ ਧਿਆਨ 'ਚ ਹੋਣਗੀਆਂ, ਉਹਦੀ ਬਾਬਤ ਤੁਸੀਂ ਕੀ ਕਹਿਣਾ ਚਾਹੋਗੇ? ਕੀ ਉਹ ਕੀ
ਅਸੀਂ ਉਹਦਾ ਕੁਝ ਕੀਤਾ ਹੀ ਨਹੀਂ, ਇਹ ਬਵੰਡਰ ਹੈ। ਅਸੀਂ ਭਾਰਤੀ ਜਨਤਾ ਪਾਰਟੀ, ਉਹਦੇ ਵਿੱਚ ਕੁਝ ਵੀ ਨਹੀਂ ਹੈ, ਬਿਲਕੁਲ ਇੱਕ ਗੱਲ ਬਣਾਈ ਜਾ ਰਹੀ ਹੈ। ਜਦੋਂ ਸਾਨੂੰ ਲੋੜ ਸਫਾਈ ਦੀ ਲੋੜ।
ਕਿਹਨੇ ਲੈ ਲਿਆ ਫੈਸਲਾ? ਜਦੋਂ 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 ਪਾਵਰ ਹੀ ਭਾਰਤੀ ਜਨਤਾ ਪਾਰਟੀ ਕੋਲ ਹੈ, ਫਿਰ ਉਹ ਫੈਸਲਾ ਕੌਣ ਲੈ ਗਿਆ ਜੀ ਫਿਰ?
ਦੇਖੋ ਕਦੇ ਆ ਨਹੀਂ ਨਹੀਂ, ਕੋਈ ਇਹੋ ਜਿਹਾ ਫੈਸਲਾ ਨਹੀਂ ਹੈ ਜਿਸ ਤਰ੍ਹਾਂ ਦੀ ਇਹਨਾਂ ਨੇ ਸੋਚ ਬਣਾ ਰੱਖੀ ਹੈ। ਕੋਈ ਉਹਦੇ ਵਿੱਚ ਉਹ ਗੱਲ
ਕੀ ਹੈ? ਕੁਝ ਕਲੀਅਰ ਕਰੋਗੇ ਕੀ ਹੈ ਚੀਜ਼ ਉਹ?
ਨਹੀਂ, ਇਹਦੇ ਵਿੱਚ ਮੈਂ ਜ਼ਿਆਦਾ ਕਲੀਅਰ ਨਹੀਂ ਕਰ ਸਕਦਾ। ਐਸੀ ਕੋਈ ਗੱਲ ਨਹੀਂ ਹੈ ਜੀ, ਬਣਾਈ ਜਾ ਰਹੀ ਹੈ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਔਰ ਪੰਜਾਬ ਦੇ ਕਿਸੇ ਚੀਜ਼ ਦਾ ਨੁਕਸਾਨ ਕਦੇ ਨਹੀਂ ਕਰ ਸਕਦੀ। ਉਲਟਾ ਬੈਨੀਫਿਟ, ਫਾਇਦਾ ਜਿਹੜਾ ਕਰਦੀ ਹੈ। ਕਈ ਵਾਰੀ ਕੋਈ ਚੀਜ਼ ਅੱਛੀ ਵਾਸਤੇ ਕੀਤੀ ਜਾਂਦੀ ਹੈ, ਕੁਝ ਲੋਕਾਂ ਨੂੰ ਠੀਕ ਨਹੀਂ ਲੱਗਦੀ, ਬਾਅਦ 'ਚ ਜਾ ਕੇ ਉਹ ਹੀ ਮੰਨ ਜਾਂਦੇ ਵੀ ਆਹ ਗੱਲ ਠੀਕ ਹੋਈ ਹੈ।
ਅੱਛਾ, ਮਿਲੋਗੇ ਜਾ ਕੇ ਬੱਚਿਆਂ ਨੂੰ ਤੁਸੀਂ? ਮਤਲਬ ਪੰਜਾਬ ਦੀ ਲੀਡਰਸ਼ਿਪ ਦੇ ਵਿੱਚੋਂ ਬੜੇ ਲੀਡਰ ਹੋ ਤੁਸੀਂ, ਵੱਡੇ ਲੀਡਰ ਹੋ, ਬੱਚਿਆਂ ਨੂੰ ਜਾ ਕੇ ਕਨਵਿੰਸ ਕਰੋਗੇ? ਉੱਥੋਂ ਦੇ ਬੱਚੇ ਕੀ ਤਮਾਮ ਜਿੰਨੀਆਂ ਰਾਜਨੀਤਿਕ ਧਿਰਾਂ ਹੈ, ਉਹ ਵੀ ਇਸ ਦੇ ਵਿੱਚ ਕੁੱਦ ਪਈਆਂ ਨੇ, ਭਾਰਤੀ ਜਨਤਾ ਪਾਰਟੀ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਕੀ ਉੱਥੇ ਜਾ ਕੇ ਉਹਨਾਂ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰੋਗੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਲੀਡਰ?
ਤੁਸੀਂ 4-5 ਦਿਨ ਆਪ ਆਟੋਮੈਟਿਕ ਹੀ ਹੋ ਜਾਣਾ, ਪਤਾ ਲੱਗ ਜਾਣਾ ਹੈ। ਜਿਹੜੀ ਗੱਲ ਹੈ ਸਾਰੀ ਸਾਹਮਣੇ ਆ ਜਾਣੀ ਹੈ, ਜਾਣ ਦੀ ਲੋੜ ਹੀ ਨਹੀਂ। ਕਦੇ ਭਾਰਤੀ ਜਨਤਾ ਪਾਰਟੀ ਸੈਂਟਰ ਨੇਤਰਤਵ ਕਦੇ ਪੰਜਾਬ ਦਾ ਬੱਚਿਆਂ ਦਾ ਕਦੇ ਨੁਕਸਾਨ ਨਹੀਂ ਸੋਚਦੀ।
ਠੀਕ ਹੈ, ਬਹੁਤ ਧੰਨਵਾਦ। ਤਾਂ ਤਰਨਤਾਰਨ ਦੇ ਵਿੱਚ ਜਿਵੇਂ ਮੈਂ ਸ਼ੁਰੂ 'ਚ ਗੱਲ ਕੀਤੀ ਕਿ ਇਸ ਜ਼ਿਮਨੀ ਚੋਣ ਨੂੰ ਜਿੱਤਣ ਦੇ ਲਈ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਆਪਣੇ ਆਪਣੇ ਢੰਗ ਦੇ ਨਾਲ, ਆਪਣੀ ਆਪਣੀ ਵਿਚਾਰਧਾਰਾ ਦੇ ਨਾਲ ਲੋਕਾਂ ਤੱਕ ਪਹੁੰਚਣ ਦੀ ਕੋਸ਼ਿਸ਼ ਜ਼ਰੂਰ ਕਰ ਰਹੀਆਂ। ਕੁਝ ਦਿਨ ਹੀ ਬਾਕੀ ਹੈ, 11 ਨਵੰਬਰ ਨੂੰ ਇੱਥੇ ਲੋਕਾਂ ਨੇ ਆਪਣੇ ਹੱਕ ਦਾ ਇਸਤੇਮਾਲ ਕਰ ਲੈਣਾ ਔਰ ਉਸ ਤੋਂ ਠੀਕ 2 ਦਿਨ ਬਾਅਦ ਯਾਨੀ 14 ਨਵੰਬਰ ਨੂੰ ਇਹ ਪਤਾ ਲੱਗ ਜਾਣਾ ਹੈ ਕਿ ਕੌਣ ਉਹ ਕੈਂਡੀਡੇਟ ਹੈ ਜਿਸ ਨੂੰ ਇੱਥੇ ਸਮਰਥਨ ਸਭ ਤੋਂ ਵੱਧ ਮਿਲਿਆ। ਪਰ ਉਸ ਤੋਂ ਪਹਿਲਾਂ ਜਿਸ ਤਰ੍ਹਾਂ ਦਾ ਮਾਹੌਲ ਤਰਨਤਾਰਨ ਦੇ ਅੰਦਰ ਹੈਗਾ, ਉਸ ਮਾਹੌਲ ਨੂੰ ਭਾਂਪਦਿਆਂ ਕਿਸ ਦੇ ਸਿਰ ਇਸ ਜਿੱਤ ਦਾ ਸਿਹਰਾ ਜਾਂਦਾ, ਇਹ ਦੇਖਣਾ ਲਾਜ਼ਮੀ ਰਹੇਗਾ।